ਕੋਈ ਪਸ਼ੂ ਸਾਡਾ ਬਾਗ ਉਜਾੜ ਗਿਆ, ਅਸੀਂ ਉਸ ਦੇ ਤੇ ਚੋਰੀ ਦਾ ਇਲਜ਼ਾਮ ਨਹੀਂ ਲਾ ਸਕਦੇ। ਕਰਮ ਦੀ ਜ਼ਿੰਮੇਵਾਰੀ ਕਿਸੇ ਪਸ਼ੂ ਤੇ ਨਹੀਂ ਹੈ, ਕਿਸੇ ਪੰਛੀ ਤੇ ਨਹੀਂ ਹੈ। ਤੇ ਕੋਈ ਪੰਛੀ ਸਾਡੇ ਘਰ ਦੇ ਦਰਖਤ ਤੇ ਆ ਕੇ ਆਲਣਾ ਬਣਾਉਂਦਾ, ਸਾਥੋਂ ਨਹੀਂ ਪੁੱਛਦਾ ਮੈਂ ਤੁਹਾਡੇ ਦਰਖਤ ਤੇ ਆਲਣਾ ਬਣਾ ਲਵਾਂ ਕਿ ਨਹੀਂ, ਇੱਥੇ ਬੈਠ ਜਾਵਾਂ ਕਿ ਨਹੀਂ। ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਚੱਲ ਰਹੇ ਨੇ। ਕਰਮ ਦੀ ਜ਼ਿੰਮੇਵਾਰੀ ਪੰਛੀਆਂ ਦੀ ਨਹੀਂ ਹੈ, ਪਸ਼ੂਆਂ ਦੀ ਨਹੀਂ ਹੈ, ਪੱਥਰਾਂ ਦੀ ਨਹੀਂ ਹੈ, ਬਨਸਪਤੀ ਦੇ ਨਹੀਂ ਹੈ। ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਚੱਲਦੀ ਹੈ। ਔਰ ਮੈਂ ਫਿਰ ਅਰਜ਼ ਕਰਾਂ, ਪਾਗਲ ਮਨੁੱਖ ਵੀ ਕਰਮ ਦਾ ਜ਼ਿੰਮੇਵਾਰ ਨਹੀਂ ਹੈ, ਜਿਸ ਦੇ ਕੋਲ ਸਮਝ ਨਹੀਂ। ਸਮਝ ਨਾਲ ਕਰਮ ਦੀ ਜ਼ਿੰਮੇਵਾਰੀ ਚੱਲਦੀ ਹੈ। ਮਨੁੱਖ ਇੱਕ ਸਮਝਦਾਰ ਪ੍ਰਾਣੀ ਹੈ, ਅਕਲਮੰਦ ਪ੍ਰਾਣੀ ਹੈ। ਕਰਮ ਦੀ ਖੇਡ, ਕਰਮ ਦੀ ਜ਼ਿੰਮੇਵਾਰੀ, ਕਰਮ ਦਾ ਵਿਧਾਨ ਪਰਮਾਤਮਾ ਦੀ ਬਣਾਈ ਹੋਈ ਨਿਯਮਾਵਲੀ ਦੇ ਨਾਲ ਮਨੁੱਖ ਨਾਲ ਚੱਲਿਆ। ਇਸ ਵਾਸਤੇ ਮੇਰੇ ਦੁੱਖ ਦਾ ਜ਼ਿੰਮੇਵਾਰ ਮੇਰੇ ਕਰਮ ਨੇ, ਪਰਮਾਤਮਾ ਨਹੀਂ ਹੈ। ਮੈਂ ਪਰਮਾਤਮਾ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ। ਅਗਰ ਪਰਮਾਤਮਾ ਮੈਨੂੰ ਦੁੱਖ ਦੇ ਰਿਹਾ ਹੈ ਤਾਂ ਫਿਰ ਉਹਨੂੰ ਦਿਆਲੂ ਕਹਿਣ ਦੀ ਲੋੜ ਹੀ ਨਹੀਂ, ਰਹੀਮ ਕਹਿਣ ਦੀ ਲੋੜ ਨਹੀਂ, ਰਹਿਮਾਨ ਕਹਿਣ ਦੀ ਲੋੜ ਨਹੀਂ। ਇਹ ਤੇ ਆਪ ਬੀਜ ਆਪੇ ਹੀ ਖਾਏ। ਮੈਂ ਜੈਸਾ ਕਰਮਾਂ ਦਾ ਬੀਜ ਬੋਂਦਾ ਮੈਨੂੰ ਮਿਲਦਾ ਹੈ। ਵਿਗਿਆਨ ਸਫਲ ਹੋ ਗਿਆ ਹੈ ਬੀਜ ਦੇ ਵਿੱਚ ਫਲ ਵੇਖਣ ਦੇ ਵਿੱਚ। ਇਸ ਵਾਸਤੇ ਵਿਗਿਆਨਕ ਕਹਿੰਦੇ ਨੇ ਬੀਜਾਂ ਦਾ ਸੁਧਾਰ ਕਰੋ, ਫਸਲ ਆਪਣੇ ਆਪ ਚੰਗੀ ਹੋਵੇਗੀ, ਫਲ ਆਪਣੇ ਆਪ ਚੰਗੇ ਹੋ ਜਾਣਗੇ, ਫੁੱਲ ਆਪਣੇ ਆਪ ਚੰਗੇ ਹੋ ਜਾਣਗੇ। ਚਿੰਤਾ ਬੀਜ ਦੀ ਕਰੋ। ਸੰਤ ਕਹਿੰਦਾ ਰਿਹਾ ਚਿੰਤਾ ਕਰਮ ਦੀ ਕਰੋ, ਸੁੱਖ ਆਪੇ ਹੀ ਮਿਲ ਜਾਏਗਾ। ਸੁੱਖ ਮਿਲੇ ਇਹ ਚਿੰਤਾ ਨਾ ਕਰੋ, ਕਰਮ ਠੀਕ ਹੋਵੇ ਇਹ ਚਿੰਤਾ ਕਰੋ। ਫਲ ਚੰਗਾ ਮਿਲੇ ਇਹ ਚਿੰਤਾ ਨਾ ਕਰੋ। ਵਿਗਿਆਨ ਕਹਿੰਦਾ ਬੀਜ ਚੰਗਾ ਹੋਣਾ ਚਾਹੀਦਾ ਹੈ, ਬੀਜਾਂ ਦਾ ਸੁਧਾਰ ਕਰੋ, ਕਿਉਂਕਿ ਬੀਜ ਚੋਂ ਹੀ ਫਲ ਆਣੇ ਨੇ, ਬੀਜ ਚੋਂ ਹੀ ਫੁੱਲ ਆਣੇ ਨੇ। ਬੀਜ ਚੰਗੇ ਬਣਾਓ, ਬੀਜ ਵਧੀਆ ਬਣਾਓ, ਫਲ ਦੀ ਚਿੰਤਾ ਨਾ ਕਰੋ। ਸੁੱਖ ਦੀ ਮੰਗ ਨਾ ਕਰੋ ਤੇ ਸੁੱਖ ਦੀ ਚਿੰਤਾ ਵੀ ਨਾ ਕਰੋ, ਕਰਮ ਚੰਗਾ ਕਰੋ, ਕਰਮ ਠੀਕ ਹੋਵੇ। ਆਪਣੇ ਕਰਮ ਦੇ ਪ੍ਰਤੀ ਸੁਚੇਤ ਹੋ। ਕਿਉਂ? ਪਰਮਾਤਮਾ ਦੇ ਦਰਬਾਰ ਦੇ ਵਿੱਚ ਕੇਵਲ ਕਰਮ ਦੀ ਵਿਚਾਰ ਆਉਂਦੀ ਹੈ। ਮਹਾਰਾਜ ਕਹਿੰਦੇ ਨੇ ਮੈਂ ਦੇਖਦਾ ਸਾਰੇ ਜਗਤ ਦੇ ਵਿੱਚ ਬੜਾ ਕੁਛ ਹੈ, ਬਹੁਤ ਕੁਛ ਹੈ, ਪਰ ਬਿਨਾਂ ਕਰਮਾਂ ਤੋਂ ਮਨੁੱਖ ਨੂੰ ਕੀ ਮਿਲਦਾ ਹੈ? ਕੁਛ ਵੀ ਨਹੀਂ, ਕੁਛ ਵੀ ਨਹੀਂ ਮਿਲਦਾ। ਪਰਮ ਰਸ ਵੀ ਹੈ, ਪਰਮ ਆਨੰਦ ਵੀ ਹੈ, ਪਰਮ ਖੇੜਾ ਵੀ ਹੈ, ਸੰਸਾਰ ਦੇ ਸੁੱਖ ਵੀ ਨੇ, ਅਧਿਆਤਮਿਕ ਆਨੰਦ ਵੀ ਹੈ, ਪਰ ਬਿਨਾਂ ਕਰਮ ਤੋਂ ਕੀ ਮਿਲਦਾ ਹੈ?
ਵੇਖਾਂ ਵਿਣ ਕਰਮਾ ਕੈ ਮਿਲੇ ਲਈ, ਮੈਂ ਵੇਖਦਾ ਹਾਂ ਬਿਨਾਂ ਕਰਮਾਂ ਤੋਂ ਕੀ ਮਿਲਦਾ ਹੈ? ਕੁਛ ਵੀ ਨਹੀਂ ਮਿਲਦਾ। ਇਸ ਨੂੰ ਮੈਂ ਚਾਹੁੰਦਾ ਥੋੜ੍ਹਾ ਜਿਹਾ ਹੋਰ ਵੀ ਖੋਲ੍ਹ ਦੇਈਏ, ਕਿਉਂਕਿ ਸਮਾਂ ਹੋ ਗਿਆ। ਮੈਂ ਚਾਹੁੰਦਾ ਇਸ ਨੂੰ ਕੱਲ੍ਹ ਤੁਹਾਡੇ ਸਾਹਮਣੇ ਖੋਲਾਂ, ਗੱਲ ਪੂਰੀ ਖੁੱਲ ਜਾਏ, ਦੁਬਿਧਾ ਦੇ ਚ ਨਾ ਰਹੇ। ਕਿਉਂਕਿ ਮੈਂ ਫਿਰ ਅਰਜ਼ ਕਰਾਂ, ਸਾਰੇ ਸਿੱਖ ਵਿਦਵਾਨਾਂ ਦਾ ਮੇਰੇ ਮਨ ਦੇ ਸਤਿਕਾਰ ਹੈ, ਉਹਨਾਂ ਦੇ ਆਪਣੇ ਆਪਣੇ ਅਨੁਭਵ। ਅੱਧਾ ਜਗਤ ਇੰਜ ਵੰਡਿਆ ਹੋਇਆ ਨਹੀਂ, ਇਸ ਦੇ ਅਰਥ ਬਖਸ਼ਿਸ਼ ਨੇ। ਅੱਧਾ ਜਗਤ ਇੰਜ ਵੰਡਿਆ ਹੋਇਆ, ਇਹਦੇ ਅਰਥ ਕਰਮ ਹੀ ਨੇ। ਕਰਮ ਲਫ਼ਜ਼ ਸੰਸਕ੍ਰਿਤ ਦਾ ਹੋਵੇ, ਇਹਦੇ ਅਰਥ ਬਣਦੇ ਨੇ ਕੰਮ, ਕੀ ਕਰਮ ਕਰਦਾ ਹੈ, ਕੀ ਕੰਮ। ਤੇ ਕਰਮ ਲਫ਼ਜ਼ ਹੋਵੇ ਅਰਬੀ, ਫਾਰਸੀ, ਉਰਦੂ ਦਾ, ਇਸ ਦੇ ਤੇ ਖੁਦਾ ਦਾ ਕਰਮ ਹੋ ਗਿਆ, ਪ੍ਰਭੂ ਦਾ ਕਰਮ ਹੋ ਗਿਆ, ਬਖਸ਼ਿਸ਼ ਹੋ ਗਈ। ਲਫ਼ਜ਼ ਇੱਕੋ ਹੀ ਹੈ, ਭਾਸ਼ਾ ਦੇ ਅੰਤਰ ਦੇ ਨਾਲ ਅਰਥਾਂ ਦਾ ਅੰਤਰ ਪੈ ਜਾਂਦਾ ਹੈ। ਕੁਝ ਵਿਦਵਾਨ ਕਹਿੰਦੇ ਨੇ, ਖਾਸ ਕਰਕੇ ਅੱਜ ਦੇ ਮਹਾਨ ਵਿਦਵਾਨ ਪ੍ਰਿੰਸੀਪਲ ਸਾਹਿਬ ਸਿੰਘ, ਇਹ ਕਰਮ ਫਾਰਸੀ ਦਾ ਲਫ਼ਜ਼ ਹੈ, ਸੰਸਕ੍ਰਿਤ ਦਾ ਨਹੀਂ ਹੈ। ਫਰੀਦਕੋਟੀ ਕਹਿੰਦੇ ਨਹੀਂ, ਇਹ ਸੰਸਕ੍ਰਿਤ ਦਾ ਹੈ। ਤੋ ਖੈਰ ਇਸ ਦੀ ਤਹਿ ਵਿੱਚ ਜੋ ਕੁਝ ਗਹਿਰਾਈ ਹੈ, ਥੋੜੀ ਬਹੁਤ ਜੋ ਸਮਝ ਚ ਆਈ, ਗੁਰੂ ਨੇ ਕਿਰਪਾ ਕੀਤੀ, ਤਾਂ ਮੈਂ ਕੱਲ ਤੁਹਾਡੇ ਸਾਹਮਣੇ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰਾਂਗੇ। ਫਿਰ ਅਰਥ ਕਰਕੇ ਅਗਲੀਆਂ ਪੌੜੀਆਂ ਤੁਹਾਡੇ ਸਾਹਮਣੇ ਆਰੰਭ ਕਰਾਂਗੇ, ਕਿਉਂਕਿ ਇਹ ਪੌੜੀ ਕੁਛ ਆਪਣੇ ਵਿੱਚ ਐਸਾ ਇੱਕ ਖਾਸ ਭਾਵ ਰੱਖਦੀ ਹੈ। ਕਿਉਂਕਿ ਕਈ ਕਹਿਣ ਲੱਗ ਪੈਂਦੇ ਨੇ ਸਭ ਕੁਝ ਤੇ ਪਰਮਾਤਮਾ ਨੇ ਹੀ ਕਰਨਾ, ਜਦੋਂ ਉਹ ਜਪਾਏਗਾ ਜਪਾਂਗੇ। ਇਸ ਦਾ ਮਤਲਬ ਹੈ ਅਜੇ ਉਹ ਨਹੀਂ ਚਾਹੁੰਦਾ। ਜਦੋਂ ਉਸ ਦੀ ਬਖਸ਼ਿਸ਼ ਹੋਵੇਗੀ ਉਦੋਂ ਗੁਰਦੁਆਰੇ ਆਵਾਂਗੇ, ਇਹਦਾ ਮਤਲਬ ਅਜੇ ਉਹ ਨਹੀਂ ਚਾਹੁੰਦਾ। ਜਦੋਂ ਉਸ ਦੀ ਰਹਿਮਤ ਹੋਵੇਗੀ ਅੰਮ੍ਰਿਤ ਛਕਾਂਗੇ, ਇਹਦਾ ਮਤਲਬ ਅਜੇ ਉਹ ਚਾਹੁੰਦਾ ਤੂੰ ਸ਼ਰਾਬ ਵੀ ਪੀਂਦਾ ਰਹਿ। ਇਹ ਫਿਰ ਉਸ ਅਰਥ ਨੂੰ ਖੋਲੀਏ ਤੇ ਮਨੁੱਖ ਅਰਥਾਂ ਦਾ ਅਨਰਥ ਕਰ ਛੱਡਦੇ ਨੇ, ਉਹਨਾਂ ਲਈ ਕੁਝ ਹੋਰ ਦੇ ਹੋਰ ਦਰਵਾਜ਼ੇ ਖੁੱਲ ਜਾਂਦੇ ਨੇ। ਇਸ ਦਾ ਨਿਖੇੜਾ ਕੱਲ੍ਹ ਆਪ ਜੀ ਦੇ ਸਾਹਮਣੇ ਕਰਾਂਗੇ। ਭੁੱਲ ਚੁੱਕ ਦੀ ਸ਼ਮਾ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਪੌੜੀ ਆਪ ਸਰਵਨ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਛੇਵੀਂ ਪੌੜੀ ਜਿਸ ਦੇ ਚ ਧੰਨ ਗੁਰੂਦੇਵ ਤੀਰਥਾਂ ਦੇ ਸੰਬੰਧ ਵਿੱਚ ਤੇ ਕਰਮ ਦੇ ਸੰਬੰਧ ਵਿੱਚ ਆਪਣੇ ਵਿਚਾਰ ਪ੍ਰਸਤੁਤ ਕਰਦੇ ਨੇ। ਤੀਰਥਾਂ ਦੀ ਮਹਾਨਤਾ ਹਰ ਧਰਮ ਦੇ ਚ, ਹਰ ਮਜ਼ਹਬ ਦੇ ਚ ਹੈ।
ਸਾਰਾ ਇਸਲਾਮੀ ਜਗਤ ਜਿਤਨੇ ਚਿਰ ਤੱਕ ਹਜ ਨਾ ਕਰ ਲਵੇ, ਉਹ ਆਪਣਾ ਮੁਸਲਮਾਨ ਹੋਣਾ ਪੂਰਾ ਨਹੀਂ ਸਮਝਦਾ। ਇਸ ਤਰ੍ਹਾਂ ਹੀ ਹਿੰਦੂ ਨੇ ਕੁੰਭ ਦਾ ਇਸ਼ਨਾਨ ਨਾ ਕਰ ਲੈਣ, ਕੁੰਭੀ ਦਾ ਇਸ਼ਨਾਨ ਨਾ ਕਰ ਲੈਣ ਤੇ ਪ੍ਰਯਾਗਰਾਜ ਦੇ ਚ ਮਾਘ ਦਾ ਇਸ਼ਨਾਨ ਉਹ ਨਾ ਕਰਨ। ਇਸ ਤੋਂ ਇਲਾਵਾ ਏਕਮ ਥਿਤ ਹੈ ਤੇ ਹੋਰ ਕਈ ਤਰ੍ਹਾਂ ਦੇ ਇਸ਼ਨਾਨ ਨੇ। ਇਹ ਦਸ ਪੁਰਬ ਨੇ। ਇਹਨਾਂ ਦਸਾਂ ਪੁਰਬਾਂ ਤੇ ਉਹ ਅਠਾਹਠ ਤੀਰਥਾਂ ਦੇ ਚੋਂ ਕਿਸੇ ਨਾ ਕਿਸੇ ਤੀਰਥ ਤੇ ਇਸ਼ਨਾਨ ਨਾ ਕਰਨ, ਉਹ ਆਪਣਾ ਹਿੰਦੂ ਹੋਣਾ ਸੰਪੂਰਨ ਨਹੀਂ ਸਮਝਦੇ। ਇਸੇ ਤਰੀਕੇ ਨਾਲ ਬਾਕੀਆਂ ਦੇ ਚ ਵੀ ਦੇਖਣ ਨੂੰ ਮਿਲਦਾ ਹੈ। ਸਿੱਖ ਜਗਤ ਦੇ ਵੀ ਆਪਣੇ ਤੀਰਥ ਨੇ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਗੋਬਿੰਦਵਾਲ ਸਾਹਿਬ ਦੇ ਵਿੱਚ ਬਾਵਲੀ ਸਾਹਿਬ ਬਣਾ ਕੇ ਤੀਰਥ ਦੀ ਪਰੰਪਰਾ ਨੂੰ ਤੋਰਿਆ। ਫਿਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਹੀ ਕਲਪਨਾ ਅੰਮ੍ਰਿਤਸਰ ਵਜਾਣਾ ਵਸਾਣਾ, ਉਹਨੂੰ ਸਾਕਾਰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਪੂਰੀ ਧੰਨ ਗੁਰੂ ਰਾਮਦਾਸ ਜੀ ਨੇ। ਉਹਨੂੰ ਸਵਾਰਨ ਤੇ ਸ਼ਿੰਗਾਰਨ ਤੇ ਦਰਬਾਰ ਸਾਹਿਬ ਦੀ ਬਣਤਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਣਾਈ। ਉਹਦੀ ਸੇਵਾ ਸੰਭਾਲ ਤੇ ਹਿਫਾਜ਼ਤ ਦੀ ਜ਼ਿੰਮੇਵਾਰੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਿਭਾਉਂਦੇ ਰਹੇ। ਸਿੱਖ ਜਗਤ ਦਾ ਉਹ ਕੇਂਦਰੀ ਅਸਥਾਨ ਬਣਿਆ, ਜਗਤ ਦਾ ਕੇਂਦਰ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਰਾਏ ਭੋਏ ਦੀ ਤਲਵੰਡੀ ਵਿੱਚ ਪ੍ਰਕਾਸ਼ਮਾਨ ਹੋਏ, ਜਨਮ ਹੋਇਆ। ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਬਣੀ। ਹਸਨ ਅਬਦਾਲ ਵਲੀ ਕੰਧਾਰੀ। ਰੇਲਵੇ ਸਟੇਸ਼ਨ ਤੇ ਅਜੇ ਵੀ ਹਸਨ ਅਬਦਾਲ ਲਿਖਿਆ ਹੋਇਆ, ਸ਼ਹਿਰ ਨੂੰ ਅਜੇ ਵੀ ਹਸਨ ਅਬਦਾਲ ਕਹਿੰਦੇ ਨੇ। ਪਰ ਉਸ ਵਲੀ ਨੇ ਉੱਪਰੋਂ ਪੱਥਰ ਸੁੱਟਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਮੁਬਾਰਕ ਹੱਥਾਂ ਨਾਲ ਰੋਕਿਆ ਤੋ ਹੱਥਾਂ ਦਾ ਪੰਜਾ ਲੱਗ ਗਿਆ। ਹਸਨ ਅਬਦਾਲ ਪੰਜਾ ਸਾਹਿਬ ਬਣਿਆ। ਸਿੱਖ ਜਗਤ ਦੇ ਤੀਰਥਾਂ ਦੇ ਚੋਂ ਸਿਰਮੌਰ ਤੀਰਥ ਬਣੇ।
ਜਿੱਥੇ ਜਿੱਥੇ ਕਿਸੇ ਮਹਾਪੁਰਸ਼ ਦੁਆਰਾ ਕੋਈ ਵਿਸ਼ੇਸ਼ ਘਟਨਾ ਘਟ ਗਈ ਹੈ ਜਾਂ ਜਨਮ ਹੋਇਆ ਹੈ ਜਾਂ ਕੁਝ ਹੋਰ ਕਾਰਨ ਨੇ, ਉਹ ਜਗ੍ਹਾ ਤੀਰਥ ਕਹਿਲਾਉਂਦੇ ਨੇ। ਇਸਲਾਮੀ ਜਗਤ ਵਿੱਚ, ਹਿੰਦੂ ਜਗਤ ਵਿੱਚ, ਸਿੱਖ ਜਗਤ ਵਿੱਚ, ਬੌਧ ਜਗਤ ਵਿੱਚ ਸਾਰੇ ਬੁੱਧਿਸਟ ਲੋਕਾਂ ਦਾ ਕੇਂਦਰੀ ਸਥਾਨ ਗਿਆ ਹੈ। ਔਰ ਜਿਤਨੇ ਚਿਰ ਤੱਕ ਗਿਆ ਦੇ ਵਿੱਚ ਬੁੱਧ ਜਯੰਤੀ ਵਾਲੇ ਦਿਨ ਉਹ ਆ ਕੇ ਦਰਸ਼ਨ ਨਾ ਕਰ ਲੈਣ, ਆਪਣੀ ਪੂਜਾ ਪਾਠ ਨਾ ਕਰ ਲੈਣ, ਉਹ ਆਪਣਾ ਬੁੱਧਿਸਟ ਹੋਣਾ ਪੂਰਾ ਨਹੀਂ ਸਮਝਦੇ। ਤੀਰਥ ਇੱਕ ਪਵਿੱਤਰ ਅਸਥਾਨ, ਇਸ ਤੋਂ ਤੇ ਇਨਕਾਰੀ ਨਹੀਂ। ਔਰ ਅਸਥਾਨ ਭੇਦ, ਅਸਥਾਨ ਦਾ ਆਪਣਾ ਅਸਰ ਹੈ, ਆਪਣਾ ਪ੍ਰਭਾਵ ਹੈ, ਜਗ੍ਹਾ ਜਗ੍ਹਾ ਦਾ ਆਪਣਾ ਅਸਰ ਹੈ। ਦੂਰ ਕਿਉਂ ਜਾਓ, ਹਰ ਘਰ ਦੀ ਵਾਈਬ੍ਰੇਸ਼ਨ ਵੀ ਅਲੱਗ-ਅਲੱਗ ਹੁੰਦੀ ਹੈ, ਹਰ ਘਰ ਦਾ ਵੀ ਆਪਣਾ ਅਸਰ ਅਲੱਗ-ਅਲੱਗ ਹੈ, ਹਰ ਗੁਰਦੁਆਰੇ ਦਾ ਵੀ ਆਪਣਾ ਅਲੱਗ ਅਸਰ ਹੈ, ਹਰ ਮੰਦਰ ਦਾ ਵੀ ਆਪਣਾ ਅਲੱਗ ਅਸਰ ਹੈ, ਹਰ ਮਸਜਿਦ ਦੀ ਵੀ ਅਲੱਗ-ਅਲੱਗ ਗੱਲ ਹੈ। ਮੈਂ ਦੇਖਦਾ ਹਾਂ ਦਿੱਲੀ ਦੇ ਵਿੱਚ ਹਰ ਕਲੋਨੀ 'ਚ ਚਾਰ ਚਾਰ ਗੁਰਦੁਆਰੇ ਨੇ, ਪਰ ਅੰਮ੍ਰਿਤ ਵੇਲੇ ਸੰਗਤਾਂ ਭੱਜੀਆਂ ਆਉਂਦੀਆਂ ਨੇ ਸੀਸਗੰਜ ਸਾਹਿਬ, ਬੰਗਲਾ ਸਾਹਿਬ, ਤਿਲ ਧਰਨ ਨੂੰ ਥਾਂ ਨਹੀਂ ਮਿਲਦੀ। ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ ਮੱਥਾ ਟੇਕਣ ਨੂੰ, ਜਦ ਕਿ ਕਲੋਨੀ ਦੇ ਵਿੱਚ ਗੁਰਦੁਆਰੇ ਮੌਜੂਦ ਨੇ, ਜਿੱਥੇ ਜਿੱਥੇ ਲੋਕੀ ਰਹਿੰਦੇ ਨੇ ਦੋ ਦੋ ਚਾਰ ਚਾਰ ਗੁਰਦੁਆਰੇ ਮੌਜੂਦ ਨੇ। ਸੋਹਣੇ ਸੋਹਣੇ ਜਥੇ ਕੀਰਤਨ ਪਏ ਕਰਦੇ ਨੇ, ਪਾਠ ਹੋ ਰਿਹਾ, ਲੇਕਿਨ ਭੱਜੇ ਆ ਰਹੇ ਨੇ। ਅੰਮ੍ਰਿਤ ਵੇਲੇ ਤੋਂ ਹੀ ਰੌਣਕਾਂ ਲੱਗ ਜਾਂਦੀਆਂ ਨੇ ਸੀਸਗੰਜ ਸਾਹਿਬ, ਬੰਗਲਾ ਸਾਹਿਬ, ਤਿਲ ਧਰਨ ਦੀ ਥਾਂ ਨਹੀਂ ਆਉਂਦੀ। ਇਹਨੂੰ ਕਹਿੰਦੇ ਨੇ ਅਸਥਾਨ ਭੇਦ, ਜਗ੍ਹਾ ਦਾ ਅਸਰ। ਜਿੱਥੇ ਪਰਮ ਪੁਰਖ ਨੇ ਕੋਈ ਬੈਠ ਕੇ ਤਪ ਕੀਤਾ ਹੋਵੇ, ਟਿਕਾਣਾ ਕੀਤਾ ਹੋਵੇ, ਅਸਰ ਹੈ। ਔਰ ਉਸ ਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਪਾਵਨ ਕਾਇਆ ਦਾ ਖੂਨ ਡੁੱਲਿਆ, ਉਸ ਜਗ੍ਹਾ ਦਾ ਆਪਣਾ ਅਸਰ। ਇਸ ਢੰਗ ਨਾਲ ਤੇ ਤੀਰਥ ਤੋਂ ਕੋਈ ਇਨਕਾਰੀ ਨਹੀਂ ਹੋ ਸਕਦਾ। ਪਰ ਤੀਰਥ ਤਾਂ ਹੀ ਤੀਰਥ ਬਣੇ, ਕਿਸੇ ਨੇ ਨਾਮ ਜਪਿਆ ਸੀ, ਕੋਈ ਬੰਦਗੀ ਵਾਲਾ ਸੀ, ਉਸ ਦੀ ਕਦਮ ਬੋਸੀ ਨਾਲ ਬਣੇ, ਉਹਦੇ ਜਪ ਨਾਲ ਬਣੇ। ਤੇ ਜੇ ਤੀਰਥਾਂ ਨੂੰ ਵੀ ਜਨਮ ਨਾਮ ਹੀ ਦਿੰਦਾ ਹੈ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਫਿਰ ਸਾਡਾ ਤੀਰਥ ਨਾਮ ਹੀ ਹੈ। ਤੀਰਥ ਹਮਰਾ ਹਰ ਕੋ ਨਾਮ, ਹਰੀ ਦਾ ਨਾਮ ਹੀ ਸਾਡਾ ਤੀਰਥ ਹੈ।
ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਕੀ ਹੈ? ਗੁਰ ਸ਼ਬਦ ਦੀ ਵਿਚਾਰ। ਸ਼ਬਦ ਨੂੰ ਆਪਣੇ ਵਿਚਾਰ ਦੇ ਚ ਲਿਆਣਾ, ਸ਼ਬਦ ਨੂੰ ਆਪਣੀ ਸਮਝ ਦੇ ਚ ਲਿਆਣਾ, ਸ਼ਬਦ ਨੂੰ ਆਪਣੇ ਚੇਤੇ ਦੇ ਚ ਲਿਆਣਾ ਔਰ ਅਨੁਭਵੀ ਗਿਆਨ ਦਾ ਪੈਦਾ ਹੋ ਜਾਣਾ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਹਰਾ। ਤੀਰਥਾਂ ਤੇ ਦਸ ਪੁਰਬ ਨੇ, ਜਿਵੇਂ ਹੁਣੇ ਮੈਂ ਅਰਜ਼ ਕੀਤਾ, ਕੁੰਭ ਦਾ ਇਸ਼ਨਾਨ, ਕੁੰਭੀ ਦਾ ਇਸ਼ਨਾਨ, ਪ੍ਰਯਾਗਰਾਜ ਦੇ ਵਿੱਚ ਮਾਘ ਦੇ ਮਹੀਨੇ ਮਾਘੀ ਦਾ ਇਸ਼ਨਾਨ, ਚੰਦਰ ਗ੍ਰਹਿਣ ਦਾ ਇਸ਼ਨਾਨ, ਸੂਰਜ ਗ੍ਰਹਿਣ ਦਾ ਇਸ਼ਨਾਨ ਕੁਰੂਕਸ਼ੇਤਰ ਦੇ ਵਿੱਚ। ਇਸੇ ਤਰੀਕੇ ਨਾਲ ਕੇਦਾਰਨਾਥ ਬਦਰੀ ਨਾਰਾਇਣ ਦੀ ਯਾਤਰਾ। ਇਹ ਦਸ ਤੀਰਥਾਂ ਦੇ ਇਸ਼ਨਾਨ ਨੂੰ, ਦਸ ਪੁਰਬਾਂ ਦੇ ਮਨਾਉਣ ਨੂੰ ਮੰਨਦੇ ਨੇ, ਦਸ ਤਰ੍ਹਾਂ ਦੇ ਦੋਖ, ਦਸ ਤਰ੍ਹਾਂ ਦੇ ਪਾਪ ਮਿਟ ਜਾਂਦੇ ਨੇ। ਦਸ ਪੁਰਬ ਸਦਾ ਦਸਾਹਰਾ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੇ। ਇਹ ਜੋ ਦਸ ਪੁਰਬ ਮਨਾਏ ਜਾਂਦੇ ਨੇ ਔਰ ਆਖਿਆ ਜਾਂਦਾ ਹੈ ਦਸਾਂ ਨੂੰ ਹਰ ਲੈਂਦੇ ਨੇ, ਭਾਵ ਦਸਾਂ ਨੂੰ ਮਿਟਾ ਦਿੰਦੇ ਨੇ। ਦਸ ਪਾਪ, ਦਸ ਪਾਪ, ਚਾਰ ਪਾਪ ਬਾਣੀ ਦੇ ਮੰਨਦੇ ਨੇ, ਤਿੰਨ ਪਾਪ ਮਨ ਦੇ ਮੰਨਦੇ ਨੇ, ਤਿੰਨ ਪਾਪ ਤਨ ਦੇ ਮੰਨਦੇ ਨੇ। ਮਿਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ ਜਾਂ ਨਿੰਦਾ ਹੈ ਤੇ ਸਚਾਈ, ਲੇਕਿਨ ਇਸ ਵਾਸਤੇ ਬਿਆਨ ਕਰ ਰਿਹਾ ਅਗਲੇ ਨੂੰ ਚੋਟ ਪਹੁੰਚੇ, ਅਗਲੇ ਨੂੰ ਤਕਲੀਫ ਹੋਵੇ। ਸੱਚ ਬੋਲ ਕੇ ਵੀ ਚੋਟ ਪਹੁੰਚਾਈ ਜਾ ਸਕਦੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਜੈਸੇ ਕੋਈ ਇੱਕ ਮਨੁੱਖ ਦੀ ਇੱਕ ਅੱਖ ਨਹੀਂ ਕੰਮ ਕਰਦੀ ਤੇ ਉਸ ਨੂੰ ਕਿਹਾ ਜਾ ਸਕਦਾ, ਮਿੱਤਰਾ ਤੇਰੀ ਇੱਕ ਅੱਖ ਕੰਮ ਨਹੀਂ ਕਰਦੀ, ਜਾਂ ਫਿਰ ਕਿਹਾ ਜਾ ਸਕਦਾ ਤੂੰ ਕਾਣਾ ਹੈ। ਸੱਚ ਬੋਲ ਕੇ ਵੀ ਚੋਟ ਪਹੁੰਚਾਈ ਜਾ ਸਕਦੀ ਔਰ ਇਸ ਦੇ ਕਈ ਢੰਗ ਨੇ। ਬਾਣੀ ਦੇ ਇਹ ਜੋ ਚਾਰ ਦੋਖ ਨੇ ਤੇ ਤਿੰਨ ਦੋਖ ਮਨ ਦੇ, ਬੁਰਾ ਸੋਚਣਾ, ਬੁਰਾ ਯਾਦ ਕਰਨਾ ਔਰ ਬੁਰੇ ਫੁਰਨਿਆਂ ਦਾ ਅੰਦਰ ਹਰ ਵਕਤ ਚੱਲਣਾ। ਤਿੰਨ ਦੋਖ ਸਰੀਰ ਦੇ, ਹੱਥਾਂ ਦਾ ਚੋਰੀ ਕਰ ਲੈਣਾ, ਹੱਥਾਂ ਦਾ ਹਿੰਸਾ ਕਰ ਲੈਣਾ, ਹੱਥਾਂ ਦਾ ਦੁਰਾਚਾਰ ਕਰ ਲੈਣਾ। ਤਿੰਨ ਦੋਖ ਤਨ ਦੇ, ਤਿੰਨ ਦੋਖ ਮਨ ਦੇ, ਚਾਰ ਦੋਖ ਬਾਣੀ ਦੇ ਮੰਨ ਕੇ ਇੰਜ ਕਹਿੰਦੇ ਨੇ ਦਸ ਪਾਪ ਨੇ। ਇਹ ਦਸ ਪਾਪ ਦਸ ਪੁਰਬ ਮਨਾਉਣ ਨਾਲ ਮਿਟ ਜਾਂਦੇ ਨੇ। ਐਸੀ ਪੁਰਾਣੀ ਧਾਰਨਾ, ਦਸ ਪੁਰਬ ਸਦਾ ਦਸਾਹਰਾ। ਇਹ ਦਸ ਪੁਰਬ ਮਨਾਉਣ ਨਾਲ ਬਾਣੀ ਦੇ ਦੋਖ ਮਿਟ ਜਾਂਦੇ ਨੇ, ਬਾਣੀ ਸ਼ੁੱਧ ਹੋ ਜਾਂਦੀ ਹੈ, ਜ਼ਬਾਨ ਸ਼ੁੱਧ ਹੋ ਜਾਂਦੀ ਹੈ, ਮਨ ਸ਼ੁੱਧ ਹੋ ਜਾਂਦਾ ਹੈ, ਮਨ ਦੇ ਦੋਖ ਮਿਟ ਜਾਂਦੇ ਨੇ, ਤਨ ਪਾਵਨ ਹੋ ਜਾਂਦਾ ਹੈ, ਤਨ ਦੇ ਪਾਪ ਧੁਲ ਜਾਂਦੇ ਨੇ। ਪਰ ਮਹਾਰਾਜ ਕਹਿੰਦੇ ਨੇ, ਗੁਰੂ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ। ਗੁਰੂ ਦਾ ਗਿਆਨ ਤੇ ਪ੍ਰਭੂ ਦਾ ਨਾਮ, ਇਹ ਜਪਣਾ ਹੀ ਦਸ ਪੁਰਬ ਮਨਾਣਾ ਹੈ ਔਰ ਇਹੀ ਦਸਾਂ ਦੋਖਾਂ ਨੂੰ ਨਾਸ ਕਰਦਾ ਹੈ। ਕੋਈ ਜਲ ਦਾ ਮੱਜਨ, ਜਲ ਦਾ ਇਸ਼ਨਾਨ ਬਾਣੀ ਦੇ ਪਾਪ ਨਹੀਂ ਧੋਂਦਾ। ਜਲ ਦਾ ਇਸ਼ਨਾਨ ਮਨ ਦੇ ਪਾਪ ਵੀ ਨਹੀਂ ਧੋਂਦਾ। ਜਲ ਦਾ ਇਸ਼ਨਾਨ ਤਨ ਦੇ ਪਾਪ ਵੀ ਨਹੀਂ ਧੋਂਦਾ। ਸਫੁਰਤੀ ਦੇ ਸਕਦਾ ਹੈ, ਤਾਜ਼ਗੀ ਦੇ ਸਕਦਾ ਹੈ ਔਰ ਤਾਜ਼ਾ ਸਰੀਰ ਢੰਗ ਨਾਲ ਨਾਮ ਜਪ ਸਕਦਾ ਹੈ। ਪਰ ਜੇ ਆਖੀਏ ਇੱਕ ਡੁਬਕੀ ਲਾਈ ਤੇ ਸਾਰੇ ਪਾਪ ਧੁਲ ਗਏ, ਐਸਾ ਦਿਖਾਈ ਨਹੀਂ ਦਿੰਦਾ। ਸ਼ਾਇਦ ਆਪ ਨੂੰ ਪਤਾ ਹੋਵੇ, ਪਿਛਲੇ ਦਿਨੇ ਜਦ ਕੁੰਭ ਲੱਗਿਆ ਹਰਿਦੁਆਰ ਦੇ ਵਿੱਚ, ਮੇਰੇ ਖਿਆਲ ਤਿੰਨ ਚਾਰ ਮਹੀਨੇ ਪਹਿਲੇ, ਬੜੇ ਵੱਡੇ ਪੱਧਰ ਤੇ ਤਿਆਰੀਆਂ ਸਾਲਾਂ ਬੱਧੀ ਹੋ ਰਹੀਆਂ ਸਨ। ਉੱਥੇ ਸਾਧੂਆਂ ਦੇ ਚ ਲੜਾਈ ਹੋਈ, ਕਰੀਬਨ ਪੈਂਤੀ ਦੇ ਕਰੀਬ ਸਾਧੂ ਮਾਰੇ ਗਏ, ਬਹੁਤ ਸਾਰੇ ਜ਼ਖਮੀ ਹੋਏ। ਝਗੜਾ ਕਿਸ ਗੱਲ ਤੇ? ਮੈਂ ਪਹਿਲੇ ਇਸ਼ਨਾਨ ਕਰਨਾ ਹੈ ਤੇ ਮੈਂ ਪਹਿਲੇ ਕਰਨਾ, ਮੇਰੇ ਪਾਪ ਪਹਿਲੇ ਧੁਲਨ ਤੇਰੇ ਬਾਅਦ ਦੇ ਵਿੱਚ। ਉੱਥੇ ਸਾਧੂਆਂ ਦੀਆਂ ਟੋਲੀਆਂ ਨੇ, ਬੈਰਾਗੀ ਨੇ, ਸੰਨਿਆਸੀ ਨੇ, ਨਾਂਗੇ ਨੇ, ਅਖਾੜਿਆਂ ਦੇ ਵਿੱਚ ਲੜਾਈ ਹੋਈ ਔਰ ਇਹ ਪਹਿਲੀ ਦਫਾ ਹੋਇਆ। ਕਹਿੰਦੇ ਨੇ ਇਸ ਤੋਂ ਸੈਂਕੜੇ ਸਾਲ ਪਹਿਲੇ ਵੀ ਕਿਧਰੇ ਵਿਖਾਤ ਤੇ ਸ਼ੁਰੂ ਹੋ ਜਾਂਦਾ ਸੀ, ਤਣਾਅ ਤੇ ਪੈਦਾ ਹੋ ਜਾਂਦਾ ਸੀ, ਪਰ ਖੂਨੀ ਲੜਾਈ ਪਹਿਲੀ ਦਫਾ ਹੋਈ।
ਗਏ ਸਨ ਪਾਪ ਧੋਣ, ਸਰੀਰ ਦਾ ਪਾਪ ਹਿੰਸਾ, ਬਾਣੀ ਦਾ ਪਾਪ ਮਿਥਿਆ ਬੋਲਣਾ, ਕੌੜਾ ਬੋਲਣਾ, ਤਾਂ ਖੂਬ ਕੌੜਾ ਵੀ ਬੋਲਦੇ ਰਹੇ, ਮਿਥਿਆ ਵੀ ਬੋਲਦੇ ਰਹੇ, ਹਿੰਸਾ ਵੀ ਕਰ ਦਿੱਤੀ, ਪੈਂਤੀ ਬੰਦੇ ਮਾਰੇ ਗਏ, ਸੈਂਕੜੇ ਜ਼ਖਮੀ ਹੋਏ। ਬਨਾਰਸ ਬਣਾਇਆ ਸੀ ਨਾਮ ਜਪਣ ਲਈ, ਔਰ ਸ਼ਿਵ ਜੀ ਕਹਿੰਦੇ ਸਨ ਸਾਰੀ ਦੁਨੀਆ 'ਚ ਇੱਥੋਂ ਦੇ ਸੰਨਿਆਸੀ ਮਸ਼ਹੂਰ ਹੋਣਗੇ, ਇੱਥੋਂ ਦੇ ਸੰਤ ਮਸ਼ਹੂਰ ਹੋਣਗੇ, ਇੱਥੋਂ ਦਾ ਨਿਕਲਿਆ ਹੋਇਆ ਸੰਤ ਸਾਰੀ ਦੁਨੀਆ 'ਚ ਪੂਜਿਆ ਜਾਏਗਾ। ਸਮਾਂ ਐਸਾ ਆਇਆ ਅੱਜ ਬਨਾਰਸ ਦਾ ਸੰਤ ਮਸ਼ਹੂਰ ਨਹੀਂ, ਠੱਗ ਮਸ਼ਹੂਰ ਹੈ। ਇਹ ਹਰ ਕੇ ਸੰਤ ਨਾ ਆਖੀਏ, ਬਨਾਰਸ ਕੇ ਠੱਗ। ਸਮਾਂ ਵਕਤ ਦੀ ਖੇਡ। ਬਸ ਇਤਨੀ ਹੀ ਮੈਂ ਸਚਾਈ ਬਿਆਨ ਕਰ ਸਕਦਾ। ਮੱਕੇ ਦੇ ਬਦੂਆਂ ਦੀਆਂ ਕਹਾਣੀਆਂ ਤੇ ਬਹੁਤ ਪੁਰਾਣੀਆਂ। ਜਲ ਦੇ ਇਸ਼ਨਾਨ ਕਰਨ ਨਾਲ ਤਾਜ਼ਗੀ ਮਿਲ ਸਕਦੀ ਹੈ, ਸਫੁਰਤੀ ਮਿਲ ਸਕਦੀ ਹੈ। ਹਾਂ, ਕਿਸੇ ਜਲ ਦੀ ਤਾਸੀਰ ਬੜੀ ਮਹਾਨ ਹੋ ਸਕਦੀ ਹੈ, ਸਰੀਰ ਦੇ ਰੋਗਾਂ ਦੀ ਨਿਵਰਤੀ ਕਰ ਸਕਦਾ ਹੈ। ਜੈਸੇ ਕੋਈ ਮਨੁੱਖ ਨਾਮ ਜਪੇ ਕਿਸੇ ਸਰੋਵਰ ਦੇ ਕੰਢੇ ਤੇ ਬੈਠ ਕੇ, ਉਹਦੀਆਂ ਜਿਹੜੀਆਂ ਲਹਿਰਾਂ ਬਣਨਗੀਆਂ ਉਹ ਪਾਣੀ ਨੂੰ ਛੋਹਣਗੀਆਂ, ਸਹਿਜੇ ਸਹਿਜੇ ਪਾਣੀ ਦੀ ਤਾਸੀਰ ਨੂੰ ਬਦਲਣਗੀਆਂ। ਬੜੇ ਪੁਰਾਣੇ ਜ਼ਮਾਨੇ ਤੋਂ ਇਹ ਕਹਾਵਤ ਚਲੀ ਆ ਰਹੀ ਹੈ ਕਿ ਪਿਆਰ ਨਾਲ, ਸ਼ਰਧਾ ਨਾਲ ਪਾਣੀ ਦਾ ਗਲਾਸ ਕਿਸੇ ਨੂੰ ਪੇਸ਼ ਕਰੀਏ, ਉਸ ਪਾਣੀ ਦਾ ਸਵਾਦ ਕੁਝ ਹੋਰ ਹੁੰਦਾ ਹੈ। ਨਫ਼ਰਤ ਨਾਲ, ਘਿਰਣਾ ਨਾਲ, ਕ੍ਰੋਧ ਨਾਲ ਪੇਸ਼ ਕਰੀਏ, ਉਸ ਪਾਣੀ ਦਾ ਸਵਾਦ ਕੁਝ ਹੋਰ ਹੋ ਜਾਂਦਾ ਹੈ। ਮਨੁੱਖ ਦੇ ਖਿਆਲਾਂ ਨਾਲ, ਮਨੁੱਖ ਦੀਆਂ ਤਰੰਗਾਂ ਨਾਲ ਪਾਣੀ ਵੀ ਪ੍ਰਭਾਵਿਤ ਹੁੰਦਾ ਹੈ। ਸਿਰਫ ਪਾਣੀ ਹੀ ਪ੍ਰਭਾਵਿਤ ਨਹੀਂ ਹੁੰਦਾ, ਰੇਤ ਦੇ ਜ਼ਰਰੇ ਵੀ ਪ੍ਰਭਾਵਿਤ ਹੁੰਦੇ ਨੇ। ਇਸ ਵਾਸਤੇ ਪਰਮ ਪੁਰਖ ਦੇ ਕਦਮਾਂ ਨੇ ਜਿਸ ਰੇਤ ਨੂੰ ਛੋਇਆ ਹੈ, ਉਸ ਨੂੰ ਚਰਨ ਧੂੜ ਕਹਿੰਦੇ ਨੇ, ਔਰ ਮਸਤਕ ਤੇ ਲਾਉਣ ਨਾਲ ਬੜੀ ਮਹਾਨਤਾ ਮੰਨੀ ਗਈ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦੀ ਬੜੀ ਉਪਮਾ ਹੈ। ਇਸ ਗੱਲ ਤੋਂ ਤੇ ਇਨਕਾਰੀ ਨਹੀਂ, ਪਰ ਖੇਡ ਤੇ ਫਿਰ ਵੀ ਨਾਮ ਦੀ ਆਏਗੀ। ਨਾਮ ਹੀ ਪਾਣੀ ਦੀ ਤਾਸੀਰ ਬਦਲੇਗਾ, ਨਾਮ ਹੀ ਮਿੱਟੀ ਦੀ ਤਾਸੀਰ ਬਦਲੇਗਾ, ਨਾਮ ਹੀ ਬਾਹਰ ਦੇ ਵਾਤਾਵਰਣ ਨੂੰ ਪਾਵਨ ਕਰੇਗਾ। ਤੋ ਤੀਰਥ ਹਮਰਾ ਹਰ ਕੋ ਨਾਮ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਰਾ, ਔਰ ਨਾਮ ਹਰ ਕਾ ਸਦਾ ਜਾਚਉ ਦੇਹੁ ਪ੍ਰਭ ਧਰਣੀ ਧਰਾ। ਹੇ ਸੰਸਾਰ ਨੂੰ ਧਾਰਨ ਕਰਨ ਵਾਲੇ, ਹੇ ਧਰਤੀ ਨੂੰ ਧਾਰਨ ਕਰਨ ਵਾਲੇ, ਹੇ ਪ੍ਰਭੂ ਆਪਣਾ ਨਾਮ ਦੇ, ਇਹੀ ਤੀਰਥ ਹੈ।
ਇਹੀ ਪਾਪਾਂ ਨੂੰ ਨਾਸ਼ ਕਰਦਾ ਹੈ, ਇਹੀ ਆਨੰਦ ਦਿੰਦਾ ਹੈ, ਇਹੀ ਸੁੱਖ ਦਿੰਦਾ ਹੈ। ਇਸ ਪੌੜੀ 'ਚ ਵੀ ਪਾਤਸ਼ਾਹ ਕਹਿੰਦੇ ਨੇ, ਤੀਰਥ ਨਾਵਾ ਜੇ ਤਿਸ ਭਾਵਾਂ। ਜੇ ਮੈਂ ਪਰਮਾਤਮਾ ਨੂੰ ਭਾ ਜਾਵਾਂ ਤਾਂ ਹੀ ਤੀਰਥ ਨਾਵਾਂ ਨਾ ਬਈ, ਤੀਰਥ ਦਾ ਨਾਣਾ ਤੇ ਤਾਂ ਜੇ ਉਸ ਨੂੰ ਭਾ ਜਾਈਏ। ਵਿਣ ਭਾਣੇ ਕਹਿ ਨਾਏ ਕਰੀ, ਜੇ ਉਸ ਨੂੰ ਭਾਈਏ ਹੀ ਨਾ, ਉਸ ਨੂੰ ਚੰਗੇ ਹੀ ਨਾ ਲੱਗੀਏ। ਔਰ ਉਸ ਨੂੰ ਕੌਣ ਭਾਂਦੇ ਨੇ? ਪਿਛਲੀਆਂ ਪੌੜੀਆਂ 'ਚ ਜ਼ਿਕਰ ਆ ਗਈ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜੋ ਉਸ ਦੇ ਭਾਣੇ ਨੂੰ ਮੰਨਦੇ ਨੇ, ਪਰਮਾਤਮਾ ਨੂੰ ਉਹ ਭਾ ਜਾਂਦੇ ਨੇ। ਜੋ ਉਸ ਦੀ ਰਜ਼ਾ ਨੂੰ ਮੰਨਦੇ ਨੇ, ਜੋ ਉਸ ਦੇ ਭਾਣੇ ਨੂੰ ਮੰਨ ਲੈਂਦੇ ਨੇ, ਪਰਮਾਤਮਾ ਨੂੰ ਉਹ ਭਾ ਜਾਂਦੇ ਨੇ। ਉਸੇ ਦਾ ਹੀ ਵਿਸਤਾਰ ਹੈ। ਜੇ ਮੈਂ ਉਸ ਨੂੰ ਭਾਇਆ ਹੀ ਨਹੀਂ ਤੇ ਜੇ ਮੈਂ ਉਸ ਦੀ ਰਜ਼ਾ ਦੇ ਵਿੱਚ ਜੀਵਿਆ ਹੀ ਨਹੀਂ, ਤੇ ਕੀ ਇਸ਼ਨਾਨ ਕੀਤਾ? ਮੈਂ ਕੁਛ ਨਹੀਂ ਇਸ਼ਨਾਨ ਕੀਤਾ। ਸਾਹਿਬ ਅੱਗੇ ਚੱਲ ਕੇ ਕਹਿੰਦੇ ਨੇ, ਪੰਕਤੀਆਂ ਪੜ੍ਹਨੀਆਂ, ਜੇਤੀ ਸ੍ਰਿਸ਼ਟ ਉਪਾਈ ਵੇਖਾਂ ਵਿਣ ਕਰਮਾ ਕੈ ਮਿਲੇ ਲਈ।
ਵਿਣ ਕਰਮਾ ਮਿਲੇ।
ਜਿਤਨੀ ਸ੍ਰਿਸ਼ਟੀ ਹੈ ਪਰਿਪੂਰਨ ਪ੍ਰਮਾਤਮਾ ਤੋਂ ਬਣਾਈ ਹੈ, ਮੈਂ ਵੇਖਦਾ ਕਿ ਬਿਨਾਂ ਕਰਮਾਂ ਤੋਂ ਕੀ ਮਿਲਦਾ ਹੈ? ਕੁਛ ਵੀ ਨਹੀਂ ਮਿਲਦਾ, ਕੁਛ ਵੀ ਨਹੀਂ ਮਿਲਦਾ। ਤੋ ਕਰਮ ਨੂੰ ਦੋ ਪਾਸੇ ਲੈ ਗਏ ਸਿੱਖ ਜਗਤ ਦੇ ਵਿਦਵਾਨ। ਕਰਮ ਨੂੰ ਲੈ ਗਏ ਬਖਸ਼ਿਸ਼ ਵਾਲੇ ਪਾਸੇ, ਉਹ ਜੋ ਕਹਿੰਦੇ ਨੇ ਇਹ ਕਰਮ ਸ਼ਬਦ ਫਾਰਸੀ ਦਾ ਹੈ, ਤੇ ਫਾਰਸੀ ਦੇ ਵਿੱਚ ਬਖਸ਼ਿਸ਼ ਲਈ ਲਫ਼ਜ਼ ਹੈ ਕਰਮ, ਫਲਾਣੇ ਤੇ ਖੁਦਾ ਦਾ ਕਰਮ ਹੋ ਗਿਆ। ਕਰਮ ਦੇ ਅਰਥ ਬਖਸ਼ਿਸ਼। ਪਰ ਕੁਝ ਮਹਾਨ ਵਿਦਵਾਨ ਇਸ ਨੂੰ ਲੈ ਗਏ ਨੇ, ਇਹ ਸੰਸਕ੍ਰਿਤ ਦਾ ਲਫ਼ਜ਼ ਹੈ, ਇੱਥੇ ਕਰਮ ਦੇ ਮਤਲਬ ਨੇ ਕੰਮ, ਕਰਮ, ਕ੍ਰਿਤ, ਕਰਨਾ। ਬਿਨਾਂ ਕੁਝ ਕੀਤਿਆਂ ਕੀ ਪ੍ਰਾਪਤ ਹੋ ਸਕਦਾ ਹੈ? ਕੁਝ ਵੀ ਨਹੀਂ। ਬਿਨਾਂ ਕੁਝ ਕੀਤਿਆਂ ਕੀ ਪ੍ਰਾਪਤ ਹੋ ਸਕਦਾ ਹੈ? ਕੁਝ ਵੀ ਨਹੀਂ। ਕਹਿੰਦੇ ਨੇ ਮਨੁੱਖ ਦੇ ਨਾਲ ਹੀ ਕਰਮ ਦੀ ਜ਼ਿੰਮੇਵਾਰੀ ਚੱਲ ਪੈਂਦੀ ਹੈ, ਪਸ਼ੂਆਂ ਦੇ ਨਾਲ ਨਹੀਂ ਹੈ, ਪੰਛੀਆਂ ਦੇ ਨਾਲ ਨਹੀਂ ਹੈ। ਜਿੱਥੇ ਸੁਚੇਤ ਹੋਇਆ ਮਨੁੱਖ, ਸਾਵਧਾਨ ਹੋਇਆ, ਗਿਆਨ ਪੈਦਾ ਹੋਇਆ।